ਲਓ ਜੀ, ਫਸਟ ਲੇਅਰ ਪਟੀਨ ਦੀ ਭਰੀ ਗਈ, ਪ੍ਰੋਪਰ ਹੋ ਗਈ ਹੁਣ ਸਾਰੀ, ਹੁਣ ਮੁਲਾਇਮ ਹੋ ਗਈ। ਹਜੇ ਤਾਂ ਦੋ ਵਾਰ ਹੋਰ ਪਟੀਨ ਭਰੀ ਜਾਣੀ ਆ। ਦੂਜੀ NC ਪੱਟੀ ਗ੍ਰੇ ਕਲਰ ਵਾਲੀ, ਉਹ ਭਰੀ ਜਾਣੀ ਆ ਸਾਰੀ। ਆਪਾਂ ਫਰੰਟ ਵਾਲਾ ਸ਼ੀਸ਼ਾ ਵੀ ਕੱਢਤਾ ਇਹਦਾ ਤੇ ਬੰਪਰ ਬੁੰਪਰ ਪਿੱਛੋਂ ਖੋਲਤਾ। ਚੈੱਕ ਕਰੋ ਤਾਂ ਉਹੀ ਲੱਗ ਰਹੀ ਆ। ਤੇ ਬਸ ਹੁਣ ਜਿਹੜਾ ਫਾਈਨਲ ਰੰਗ ਦੀ ਤਿਆਰੀ ਹੋ ਰਹੀ ਆ, ਬਸ ਰੰਗ ਮਾਰ ਦੇਣਾ ਹੁਣ ਇਹਦੇ ਤੇ। ਇੱਕ ਦੋ ਲੇਅਰਾਂ ਜਿਹੜੀਆਂ ਪਟੀਨ ਦੀਆਂ ਲੱਗਣਗੀਆਂ, ਪ੍ਰਾਈਮਰ ਵੱਜੂਗਾ ਗਰੇ ਸਾਰੀ ਤੇ, ਤੇ ਉਹ ਤੋਂ ਬਾਅਦ ਆ ਨਾਲ ਨਾਲ ਅਪਡੇਟ ਦਵਾਂਗੇ ਤੁਹਾਨੂੰ। ਚੱਲਦਾ ਜਾ ਰਿਹਾ ਹੁਣ ਤਾਂ ਖਿੱਚਿਆ ਹੋਇਆ ਕੰਮ ਰੰਗ ਵਾਲਾ। ਡੈਸ਼ਬੋਰਡ ਪਿਆ, ਇਹਨੂੰ ਆਪਾਂ ਜਿਹੜਾ grey colour, black colour matte ਉਹ ਕਰਾਉਣਾ। ਬੋਨਟ ਵੀ ਖੁੱਲ੍ਹਿਆ ਹੋਇਆ ਇਹਦਾ, ਬੋਨਟ ਉੱਧਰ ਇਹਦਾ ਰੰਗ ਜਿਵੇਂ ਪਟੀਨ ਪਟੂਨ ਖੋਲ ਕੇ ਭਰੀ ਆ ਕਿ ਚੈੱਕ ਕਰੋ। ਕਿੱਦਾਂ ਲੱਗ ਰਹੀ ਗੱਡੀ ਦੇਖੋ, ਸਾਰੀ ਖੋਲਤੀ ਬਸ। ਲੋ ਜੀ, ਗੱਡੀ ਤੇ ਵੱਜ ਰਿਹਾ ਪ੍ਰਾਈਮਰ ਹੁਣ। ਸਾਰੇ ਟਾਇਰਾਂ ਟੂਰਾਂ ਤੇ ਕੱਪੜਾ ਪਾਤਾ, ਸ਼ੀਸ਼ਿਆਂ ਤੇ ਲਾਤੇ ਕਾਗਜ਼। ਬਸ ਹੁਣ ਵੱਜ ਰਿਹਾ ਤੇ ਪ੍ਰਾਈਮਰ, ਗ੍ਰੇ ਪ੍ਰਾਈਮਰ। ਦਿਖਾਉਣਾ ਤੁਹਾਨੂੰ ਕਿਵੇਂ ਕਿਵੇਂ ਮਾਰਨੇ। ਕੰਮ ਓਕੇ ਹੋਣ ਵਾਲਾ ਬਸ ਗੱਡੀ ਦਾ। ਸਾਰੀ ਤੇ ਪਟੀਨ ਭਰੀ ਗਈ ਫਸਟ ਕੋਟ ਵਾਲੀ, ਤੇ ਹੁਣ ਪ੍ਰਾਈਮਰ, ਉਹ ਤੋਂ ਬਾਅਦ NC ਪੱਟੀ, ਫਿਰ ਉਹ ਰਗੜੀ ਜਾਊਗੀ, ਫਿਰ ਜਾ ਕੇ ਰੰਗ ਵੱਜੂਗਾ ਇਹਦੇ ਤੇ ਸਾਰੀ ਤੇ। ਕੋਈ ਪ੍ਰਾਈਮਰ ਦਾ ਹਲਕਾ ਕੋਟ ਲਾਇਆ, ਇੱਕ ਸਿੰਗਲ ਕੋਟ ਦੇਖੋ, ਤੇ ਇੱਧਰ ਵੀ ਹਲਕਾ ਜਿਹਾ ਕੋਟ ਆ, ਇੱਧਰੋਂ ਦਿਖੂਗਾ ਤੁਹਾਨੂੰ ਗ੍ਰੇ ਪ੍ਰਾਈਮਰ। ਹਲਕਾ ਜਿਹਾ ਕੋਟ ਲਾਇਆ ਤੇ ਸਾਰੀ ਤੇ ਇੱਕ ਵਾਰ ਵੱਜੂ ਪਹਿਲਾਂ ਇਹ, ਘੈਂਟ ਗੱਲਬਾਤ ਨਿਕਲ ਕੇ ਆਉਣੀ ਆ ਗੱਡੀ ਦੀ ਘੈਂਟ ਪੂਰੀ, ਦੇਖੀ ਜਾਓ, ਸਿਰਾ ਗੱਲਬਾਤ ਨਿਕਲੂਗੀ। ਬੰਪਰ ਬੁੰਪਰ ਜਦੋਂ ਫਿਟਿੰਗ ਹੋ ਗਈ ਨਾ ਪ੍ਰੋਪਰ, ਫੇਰ ਬਣਨੀ ਆ ਗੱਲਬਾਤ ਸਾਰੀ। ਨੀਚੇ ਵੀ ਰੰਗ ਮਾਰਾਂਗੇ ਆਪਾਂ, ਤੇ ਆਪਾਂ ਇੱਕ ਦੋ ਚੀਜ਼ਾਂ ਹੋਰ ਰੰਗ ਕਰਾਉਣੀਆਂ। ਇੱਥੋਂ ਆਪਾਂ ਸਾਫ਼ ਕਰਾਂਗੇ, ਆਪ ਧੋਵਾਂਗੇ ਸਾਰੀ, ਆਹ ਮਿੱਟੀ ਮੁੱਟੀ ਜਿਹੀ ਲਾਵਾਂਗੇ, ਆਹ ਚੀਜ਼ਾਂ ਨੂੰ ਰੰਗ ਕਰਾਵਾਂਗੇ ਆਪਾਂ, ਦੇਖਦੇ ਹਾਂ। ਤੇ ਸਾਰੀ ਧੋਵਾਂਗੇ ਗੱਡੀ ਇੱਥੋਂ ਦੇਖ ਕੇ, ਜਿਹੜੀ ਆ ਜਰ ਜੁਰ ਜਿਹੀ ਲੱਗੀ ਹੋਈ ਆ, ਜਿੱਦਾਂ ਦੀ ਵੀ ਹੋਇਆ ਨਾ ਕੰਮ ਜਿਹਾ, ਸਾਰਾ ਸੈੱਟ ਕਰਨਾ ਇੱਕ ਵਾਰ ਆਪਾਂ ਜੀ। ਪਟੀਨ NC ਪੱਟੀ ਦੀ ਵੀ ਇੱਕ ਪੱਟੀ ਆ ਜਿਹੜੀ, ਇੱਕ ਲੇਅਰ ਲੱਗ ਗਈ। ਚੈੱਕ ਕਰੋ, ਟਾਕੀਆਂ ਇੱਕ ਸਾਈਡ ਤੇ ਲੱਗ ਗਈ, ਦੂਜੀ ਸਾਈਡ ਤੇ ਲੱਗਣ ਵਾਲੀ ਆ। ਜਮਾਂ ਹੀ ਮੁਲੈਮ ਹੋ ਜਾਣਾ ਇਹਦੇ ਨਾਲ, ਇਹ ਰਗੜੀ ਜਾਊਗੀ ਹੁਣ ਪਾਣੀ ਨਾਲ। ਇਹ ਤੋਂ ਬਾਅਦ ਫਿਰ ਪ੍ਰਾਈਮਰ ਲੱਗੂਗਾ, ਫਿਰ ਜਾ ਕੇ ਰੰਗ ਵੱਜੂਗਾ। ਇੱਧਰਲੀ ਸਾਈਡ ਹਜੇ ਰਹਿੰਦੀ ਹੋਈ ਆ, ਉੱਧਰਲੀ ਸਾਈਡ ਸਾਈਡ ਤੇ ਹੋ ਗਿਆ ਇੱਕ ਸਾਈਡ ਤੇ। ਬਾਕੀ ਬੋਨਟ ਬੂਨਟ ਨੂੰ ਅਲੱਗ ਹੋ ਰਿਹਾ, ਤੇ ਇਹਦੇ ਨਾਲ ਜਮਾਂ ਹੀ ਮੁਲਾਇਮ ਹੋ ਜਾਣਾ ਸਾਰਾ ਕੁਛ। ਫਰੰਟ ਵਾਲੇ ਟਾਇਰ 'ਚੋਂ ਹਵਾ ਨਿਕਲ ਗਈ। ਲੁੱਕ ਚੈੱਕ ਕਰੋ, ਦੇਖੋ ਫਿਰ ਇੱਕ ਵਾਰ ਨਾ ਓਕੇ ਹੋ ਜਾਵੇ, ਫੇਰ ਦੇਖਿਓ ਕਲਰ ਹੋ ਜਾਵੇ ਅੰਦਰੋਂ ਸਾਰੀ ਓਕੇ ਹੋ ਜਾਵੇ ਗੱਡੀ। ਲੁੱਕ ਫੇਰ ਚੈੱਕ ਕਰਾਵਾਂਗੇ ਕੀ ਨਿਕਲਣੀ ਆ ਸਾਰੀ ਇਹਦੀ, ਕੁਛ ਅਲੱਗ ਹੀ ਵੱਖਰਾ ਹੀ ਨਿਕਲ ਕੇ ਆਊਗਾ ਜਿਹੜਾ ਕੁਛ ਵੀ ਆ ਇਹਦੇ ਵਿੱਚ। ਉਹ।